ਭਾਜੀ, ਕੀ ਮਾਮਲਾ ਜੀ? ਹਾਂਜੀ।
ਭਾਜੀ, ਮੈਟਰ ਕੀ ਹੈ? ਪਤਾ ਲੱਗਿਆ ਜੇਲ੍ਹ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ। ਭਾਈ, ਕੀ ਮੈਟਰ ਹੋਇਆ ਸੀਗਾ? ਕੀ ਨਾਮ ਹੈ ਤੁਹਾਡਾ? ਹੈ ਯਾਰ।
ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਅਰਾਊਂਡ 12:30 ਵਜੇ ਇੱਕ ਪੇਸ਼ੈਂਟ ਨੂੰ ਲਿਆਂਦਾ ਸੀ ਜੇਲ੍ਹ ਦੇ ਵਿੱਚੋਂ ਤੇ ਉਹਦੀ ਅੱਖ ਦੇ ਨੀਚੇ ਇੰਜਰੀ ਸੀ ਕਾਫੀ, ਸਿਰ 'ਚ ਵੀ ਉਹਦੇ ਸੱਟ ਸੀ, ਜੋ ਕਿ ਆਲਰੇਡੀ ਸੂਚਰਡ ਵੂੰਡ ਸੀ, ਉਹਦੇ ਟਾਂਕੇ ਲੱਗੇ ਹੋਏ ਸੀਗੇ ਤੇ ਉਹਨਾਂ ਨੇ ਜਿਹੜੀ ਅੱਖ ਦੇ ਨੀਚੇ ਵਾਲੀ ਚੋਟ ਹੈ, ਉਹਦੀ ਟ੍ਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਉਹਨਾਂ ਨੂੰ ਤੇ ਉਹ ਅਸੀਂ ਉਹਦੀ ਨਾਲ ਦੀ ਨਾਲ ਟ੍ਰੀਟਮੈਂਟ ਜਿਹੜੀ ਕਰ ਚੁੱਕੇ ਹੈਗੇ ਆ ਐਂਡ ਟ੍ਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ, ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ।
ਤੇ ਇੱਕ ਹੀ ਪੇਸ਼ੈਂਟ ਆਇਆ ਸੀ?
ਹਾਂਜੀ, ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ।
ਕਿੰਨੇ ਕੁ ਟਾਂਕੇ, ਸਟਿਚਸ ਲੱਗੇ ਨੇ ਫਿਰ?
ਹਾਂਜੀ, ਉਹਦੇ ਟਾਂਕੇ ਲੱਗੇ ਹੈਗੇ ਆ, ਤਕਰੀਬਨ ਉਹਦੇ ਤਿੰਨ ਚਾਰ ਟਾਂਕੇ ਸਿਰ 'ਚ ਹੈਗੇ ਆ ਤੇ ਤਿੰਨ ਚਾਰ ਹੀ ਉਹਦੀ ਆਈ ਦੇ ਨੀਚੇ ਲੱਗੇ।
ਉਹ ਲੱਗਾ ਪਤਾ ਕੀ ਕਿਸ ਕੀ ਜਾਪਦਾ ਕਿ ਕਿਹਨਾਂ ਨਾਲ
ਉਹ ਕਹਿ ਰਹੇ ਰੋਡ ਮਾਰੀ ਹੈ, ਬਲੰਟ ਕਹਿ ਰਹੇ ਨੇ ਵੈਪਨ ਹੈ।
ਜੇਲ੍ਹ ਚੋਂ ਲੈ ਕੇ ਆਏ ਸੀ ਜੇਲ੍ਹ?
ਹਾਂਜੀ ਜੀ।
ਵਾਪਸ ਜੇਲ੍ਹ ਚ ਭੇਜਤਾ ਕਿ ਰੈਫਰ ਕੀਤਾ ਕਿਤੇ?
ਨਹੀਂ, ਅਸੀਂ ਵਾਪਸ ਜੇਲ੍ਹ 'ਚ ਭੇਜ ਚੁੱਕੇ ਹੈਗੇ ਆ। ਪੇਸ਼ੈਂਟ ਅਦਰਵਾਈਜ਼ ਠੀਕ ਹੈ, ਕੌਨਸ਼ੀਅਸ ਹੈ, ਉਹਨੂੰ ਕੋਈ ਲਾਸ ਆਫ ਕੌਨਸ਼ੀਅਸਨੈਸ the history ਨਹੀਂ ਹੈ, ਕੋਈ ਐਂਟੀ ਬਲੀਡ ਨਹੀਂ ਸੀ, ਪੇਸ਼ੈਂਟ ਅਦਰਵਾਈਜ਼ ਸਟੇਬਲ ਹੈ।
ਨਾਮ ਕਿਆ ਸੀ ਉਹਦਾ?
ਗੁਰਵਿੰਦਰ ਸਿੰਘ।
ਏਜ?
37 ਹੈ I think.
ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮੀਨੂ।
ਕਰ ਲੈਂਦਾ ਮੈਂ, ਕੋਈ ਗੱਲ ਨਹੀਂ, ਬਣਾ ਲੈਂਦਾ।
ਹਾਂ, ਉਹ ਨਾਲੇ ਹੀ ਬਸ ਉਹਨੇ ਆਪਣੀ ਚਲਾ ਕੇ ਨਾਲੇ ਪੁੱਛਣ ਲੱਗਣਾ ਵੀ ਹਜ਼ਾਰ ਸ਼ਾਟ ਲੱਭੂਗਾ ਤੂੰ ਬਾਈਟ ਕਰ ਆਪਣੀ ਜਾਂ ਆਪਣੀ। ਤੁਸੀਂ ਫੋਨ ਕਰਨੇ ਆ ਬਾਈਟ ਕਰਨੀ।